Punjab ਦੇ ਕਿਸਾਨਾਂ ਲਈ ਵੱਡੀ ਖਬਰ ਇਸ ਵੇਲੇ ਦੀ, Punjab ਦੇ ਕਿਸਾਨਾਂ ਦੇ ਨਾਲ ਜੁੜੀ ਹੋਈ, ਜੋ ਕਿ ਝੋਨੇ ਦੀ ਲਵਾਈ ਦੇ ਵਿੱਚ ਲੱਗੇ ਹੋਏ ਨੇ। ਇਸ ਵਾਰ ਨਵਾਂ ਫੈਸਲਾ Punjab ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਰਲ ਕੇ ਲਿਆ ਜਾ ਰਿਹਾ, ਜਿੱਥੇ ਝੋਨੇ ਤੋਂ ਖਹਿੜਾ ਛਡਾਉਣ ਜਾਂ ਫਿਰ ਕਹਿ ਲਈਏ ਕਿ ਝੋਨੇ ਦਾ ਬਦਲ ਲੱਭਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ। ਜਿਹੜੇ ਜਿਹੜੇ ਕਿਸਾਨ ਝੋਨਾ ਛੱਡ ਕੇ ਹੋਰ ਫਸਲਾਂ ਵੱਲ ਵਧਣਗੇ, ਉਹਨਾਂ ਕਿਸਾਨਾਂ ਨੂੰ ਵਿੱਤੀ ਸਹਾਇਤਾ Punjab ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਏਗੀ। ਇੱਕ ਜੁਆਇੰਟ ਪ੍ਰੋਗਰਾਮ ਚਲਾਇਆ ਜਾਏਗਾ, ਜਿਸ ਦੇ ਤਹਿਤ ਕ੍ਰੌਪ ਡਾਈਵਰਸਿਫਿਕੇਸ਼ਨ ਪ੍ਰੋਗਰਾਮ ਦੇ ਤਹਿਤ ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ ਹਰ ਹੈਕਟੇਅਰ ਦੇ ਹਿਸਾਬ ਦੇ ਨਾਲ। ਇੱਕ ਹੈਕਟੇਅਰ ਦੇ ਵਿੱਚ ਦੋ ਦਸ਼ਮਲਵ ਚਾਰ ਸੱਤ ਕਿੱਲੇ, ਯਾਨੀ ਕਿ ਲਗਭਗ ਢਾਈ ਕਿੱਲਾ ਇੱਕ ਹੈਕਟੇਅਰ ਦੇ ਵਿੱਚ ਹੁੰਦਾ ਹੈ, ਤੇ ਢਾਈ ਕਿੱਲੇ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣਗੇ। ਹਰ ਢਾਈ ਕਿੱਲੇ ਮਗਰ ਸਤਾਰਾਂ ਹਜ਼ਾਰ ਰੁਪਏ ਕਿਸਾਨਾਂ ਨੂੰ ਦਿੱਤੇ ਜਾਣਗੇ, ਯਾਨੀ ਕਿ ਇੱਕ ਕਿੱਲੇ ਮਗਰ ਲਗਭਗ ਸੱਤ ਹਜ਼ਾਰ ਰੁਪਏ ਦੀ ਰਾਸ਼ੀ ਕਿਸਾਨਾਂ ਨੂੰ ਮਿਲੇਗੀ। ਪਰ ਇਹਦੇ ਵਿੱਚ ਵੀ ਇੱਕ ਪੇਚ ਹੈ, ਯਾਨੀ ਕਿ ਹਰ ਕਿਸਾਨ ਵੱਧ ਤੋਂ ਵੱਧ ਕਿੰਨੇ ਪੈਸੇ ਲੈ ਸਕਦਾ, ਉਸ ਦੀ ਇੱਕ ਲਿਮਿਟ ਸੈੱਟ ਕੀਤੀ ਗਈ ਹੈ, ਅਪਰ ਲਿਮਿਟ ਸੈੱਟ ਕੀਤੀ ਗਈ ਹੈ ਕਿ ਕਿੰਨੇ ਕਿੱਲਿਆਂ ਵਾਸਤੇ ਮੁਆਵਜ਼ਾ ਦਿੱਤਾ ਜਾਏਗਾ। ਝੋਨਾ ਨਾ ਬੀਜਣ ਵਾਲਿਆਂ ਨੂੰ Punjab ਸਰਕਾਰ ਤੇ ਕੇਂਦਰ ਸਰਕਾਰ ਸੱਠ ਤੇ ਚਾਲੀ ਪ੍ਰਤੀਸ਼ਤ ਦੇ ਹਿਸਾਬ ਨਾਲ ਹਿੱਸੇ ਪਾ ਕੇ ਰਾਸ਼ੀ ਦੇਵੇਗੀ। ਸੱਠ ਪ੍ਰਤੀਸ਼ਤ ਕੇਂਦਰ ਦੇਵੇਗਾ, ਚਾਲੀ ਪ੍ਰਤੀਸ਼ਤ Punjab ਸਰਕਾਰ ਦੇਵੇਗੀ। Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਵਰ੍ਹੇ ਲਈ ਇਸ ਖਾਤਰ ਦੋ ਸੌ ਉਨਾਨਵੇਂ ਦਸ਼ਮਲਵ ਸਤਾਸੀ ਕਰੋੜ ਰੁਪਏ ਰੱਖੇ ਗਏ ਨੇ। ਡਿਜੀਟਲ ਕ੍ਰੌਪ ਸਰਵੇ ਦੇ ਤਹਿਤ ਪਹਿਲੀ ਵਾਰ ਇਹ ਰਾਸ਼ੀਆਂ ਦਿੱਤੀਆਂ ਜਾਣਗੀਆਂ ਕਿਸਾਨਾਂ ਨੂੰ। ਤਾਂ ਜਿਹੜੀ ਅਪਰ ਲਿਮਟ ਸੈੱਟ ਕੀਤੀ ਗਈ ਹੈ, ਉਹ ਤੁਹਾਨੂੰ ਦੱਸ ਦਈਏ ਕਿ ਸ਼ਰਤ ਇਹ ਹੈ ਕਿ ਹਰ ਇੱਕ ਕਿਸਾਨ ਨੂੰ ਵੱਧ ਤੋਂ ਵੱਧ ਪੰਜ ਹੈਕਟੇਅਰ ਲਈ ਹੀ ਇਹ ਰਾਸ਼ੀ ਦਿੱਤੀ ਜਾਏਗੀ, ਯਾਨੀ ਕਿ ਹਰ ਇੱਕ ਕਿਸਾਨ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਇਹ ਮੁਆਵਜ਼ਾ ਰਾਸ਼ੀ ਦਾ ਹੱਕਦਾਰ ਹੋਏਗਾ। ਜੇਕਰ ਉਹ ਝੋਨਾ ਬਦਲ ਦਿੰਦਾ ਹੈ, ਝੋਨੇ ਦੀ ਥਾਂ ਕੋਈ ਹੋਰ ਫਸਲ ਲਾਉਂਦਾ, ਤਾਂ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਉਸ ਨੂੰ ਇਹ ਰਾਸ਼ੀ ਦਿੱਤੀ ਜਾਏਗੀ, ਜੋ ਕਿ ਪੰਜ ਹੈਕਟੇਅਰ ਬਣਦਾ। ਪੰਜ ਹੈਕਟੇਅਰ ਦੇ ਹਿਸਾਬ ਦੇ ਨਾਲ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਇੱਕ ਕਿਸਾਨ ਸਤਾਸੀ ਹਜ਼ਾਰ ਤੇ ਪੰਜ ਸੌ ਰੁਪਏ ਲੈ ਸਕੇਗਾ। ਤੇ ਇਹ ਫੈਸਲਾ ਕੇਂਦਰ ਤੇ Punjab ਦਾ ਰਲਵਾਂ। Punjab ਸਰਕਾਰ ਨੇ ਕੇਂਦਰ ਕੋਲੋਂ ਮੰਗ ਕੀਤੀ ਸੀ ਕਿ ਸਹਾਇਤਾ ਦਿੱਤੀ ਜਾਵੇ Punjab ਦੇ ਵਿੱਚ ਫਸਲੀ ਬਦਲ ਲਿਆਉਣ ਵਾਸਤੇ, ਤੇ ਹੁਣ ਉਹ ਜਲਦ ਹੁੰਦਾ ਹੋਇਆ ਨਜ਼ਰ ਆਏਗਾ। ਤੇ ਪਹਿਲੀ ਕਿਸ਼ਤ ਜਿਹੜੀ ਹੈ ਇਹਨਾਂ ਪੈਸਿਆਂ ਦੀ, ਡਿਜੀਟਲ ਕ੍ਰੌਪ ਸਰਵੇ ਤੇ ਕ੍ਰਿਸ਼ੀ ਮੈਪਰ ਐਪ ਦੇ ਰਾਹੀਂ ਵੈਰੀਫਿਕੇਸ਼ਨ ਹੋਏਗੀ ਕਿਸਾਨਾਂ ਦੀ, ਜਿਸ ਤੋਂ ਬਾਅਦ ਦੂਜੀ ਵਾਢੀ ਕਰਨ ਦੇ ਨਾਲ ਨਾਲ ਹੀ ਸਿੱਧਾ ਕਿਸਾਨਾਂ ਦੇ ਖਾਤੇ ਦੇ ਵਿੱਚ ਇਹ ਪੈਸਾ ਵੀ ਆਏਗਾ। ਤਾਂ ਦੇਖਣਾ ਹੋਏਗਾ ਕਿ ਕਿਵੇਂ ਇਹ ਫੈਸਲਾ ਰੰਗ ਲਿਆਉਂਦਾ। ਪਹਿਲਾਂ ਇਹ ਵੀ ਕੁਝ ਲੋਕ ਰੋਸ ਕਰ ਰਹੇ ਨੇ ਕਿ ਜਿਹੜੇ ਸਰਕਾਰਾਂ ਨੇ, ਜਿਹੜੀਆਂ ਨੇ, ਜਿਹੜੇ ਅਫਸਰਾਂ ਨੇ ਉਦੋਂ ਨਰਮਾ ਬਦਲ ਕੇ ਝੋਨਾ ਲਾਉਣ ਦੀ ਗੱਲ ਆਖੀ ਸੀ, ਮਾਲਵੇ ਦੇ ਵਿੱਚ ਕਿਹਾ ਸੀ ਕਿ ਤੁਸੀਂ ਟਿੱਬੇ ਖਤਮ ਕਰ ਦਿਓ, ਹੁਣ ਉਹੀ ਝੋਨਾ ਖਤਮ ਕਰਨ ਨੂੰ ਕਹਿ ਰਹੇ ਨੇ। ਪਰ ਇਹ ਸਮੇਂ ਦੀ ਮੰਗ ਹੈ, Punjab ਦੇ ਪਾਣੀਆਂ ਦਾ ਜੋ ਸੰਕਟ ਹੈ ਉਸ ਦੀ ਮੰਗ ਹੈ, ਜਿਸ ਕਰਕੇ ਝੋਨਾ ਬਦਲਣਾ ਹੀ ਪਏਗਾ। ਤਾਂ ਇੱਕ ਉਪਰਾਲਾ ਦੇਖਣਾ ਹੋਏਗਾ ਕਿ ਕਿੰਨੇ ਕੁ ਕਿਸਾਨ ਇਸ ਦੇ ਨਾਲ ਜੁੜਦੇ ਨੇ, ਕਿਉਂਕਿ ਰਾਸ਼ੀ ਦਾ ਵੀ ਐਲਾਨ ਕਰ ਦਿੱਤਾ ਗਿਆ। Punjab ਦੇ ਕਿਸਾਨਾਂ ਲਈ ਵੱਡੀ ਖਬਰ ਇਸ ਵੇਲੇ ਦੀ, Punjab ਦੇ ਕਿਸਾਨਾਂ ਦੇ ਨਾਲ ਜੁੜੀ ਹੋਈ, ਜੋ ਕਿ ਝੋਨੇ ਦੀ ਲਵਾਈ ਦੇ ਵਿੱਚ ਲੱਗੇ ਹੋਏ ਨੇ। ਇਸ ਵਾਰ ਨਵਾਂ ਫੈਸਲਾ Punjab ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਰਲ ਕੇ ਲਿਆ ਜਾ ਰਿਹਾ, ਜਿੱਥੇ ਝੋਨੇ ਤੋਂ ਖਹਿੜਾ ਛਡਾਉਣ ਜਾਂ ਫਿਰ ਕਹਿ ਲਈਏ ਕਿ ਝੋਨੇ ਦਾ ਬਦਲ ਲੱਭਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ। ਜਿਹੜੇ ਜਿਹੜੇ ਕਿਸਾਨ ਝੋਨਾ ਛੱਡ ਕੇ ਹੋਰ ਫਸਲਾਂ ਵੱਲ ਵਧਣਗੇ, ਉਹਨਾਂ ਕਿਸਾਨਾਂ ਨੂੰ ਵਿੱਤੀ ਸਹਾਇਤਾ Punjab ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਏਗੀ। ਇੱਕ ਜੁਆਇੰਟ ਪ੍ਰੋਗਰਾਮ ਚਲਾਇਆ ਜਾਏਗਾ, ਜਿਸ ਦੇ ਤਹਿਤ ਕ੍ਰੌਪ ਡਾਈਵਰਸਿਫਿਕੇਸ਼ਨ ਪ੍ਰੋਗਰਾਮ ਦੇ ਤਹਿਤ ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ ਹਰ ਹੈਕਟੇਅਰ ਦੇ ਹਿਸਾਬ ਦੇ ਨਾਲ। ਇੱਕ ਹੈਕਟੇਅਰ ਦੇ ਵਿੱਚ ਦੋ ਦਸ਼ਮਲਵ ਚਾਰ ਸੱਤ ਕਿੱਲੇ, ਯਾਨੀ ਕਿ ਲਗਭਗ ਢਾਈ ਕਿੱਲਾ ਇੱਕ ਹੈਕਟੇਅਰ ਦੇ ਵਿੱਚ ਹੁੰਦਾ ਹੈ, ਤੇ ਢਾਈ ਕਿੱਲੇ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣਗੇ। ਹਰ ਢਾਈ ਕਿੱਲੇ ਮਗਰ ਸਤਾਰਾਂ ਹਜ਼ਾਰ ਰੁਪਏ ਕਿਸਾਨਾਂ ਨੂੰ ਦਿੱਤੇ ਜਾਣਗੇ, ਯਾਨੀ ਕਿ ਇੱਕ ਕਿੱਲੇ ਮਗਰ ਲਗਭਗ ਸੱਤ ਹਜ਼ਾਰ ਰੁਪਏ ਦੀ ਰਾਸ਼ੀ ਕਿਸਾਨਾਂ ਨੂੰ ਮਿਲੇਗੀ। ਪਰ ਇਹਦੇ ਵਿੱਚ ਵੀ ਇੱਕ ਪੇਚ ਹੈ, ਯਾਨੀ ਕਿ ਹਰ ਕਿਸਾਨ ਵੱਧ ਤੋਂ ਵੱਧ ਕਿੰਨੇ ਪੈਸੇ ਲੈ ਸਕਦਾ, ਉਸ ਦੀ ਇੱਕ ਲਿਮਿਟ ਸੈੱਟ ਕੀਤੀ ਗਈ ਹੈ, ਅਪਰ ਲਿਮਿਟ ਸੈੱਟ ਕੀਤੀ ਗਈ ਹੈ ਕਿ ਕਿੰਨੇ ਕਿੱਲਿਆਂ ਵਾਸਤੇ ਮੁਆਵਜ਼ਾ ਦਿੱਤਾ ਜਾਏਗਾ। ਝੋਨਾ ਨਾ ਬੀਜਣ ਵਾਲਿਆਂ ਨੂੰ Punjab ਸਰਕਾਰ ਤੇ ਕੇਂਦਰ ਸਰਕਾਰ ਸੱਠ ਤੇ ਚਾਲੀ ਪ੍ਰਤੀਸ਼ਤ ਦੇ ਹਿਸਾਬ ਨਾਲ ਹਿੱਸੇ ਪਾ ਕੇ ਰਾਸ਼ੀ ਦੇਵੇਗੀ। ਸੱਠ ਪ੍ਰਤੀਸ਼ਤ ਕੇਂਦਰ ਦੇਵੇਗਾ, ਚਾਲੀ ਪ੍ਰਤੀਸ਼ਤ Punjab ਸਰਕਾਰ ਦੇਵੇਗੀ। Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਵਰ੍ਹੇ ਲਈ ਇਸ ਖਾਤਰ ਦੋ ਸੌ ਉਨਾਨਵੇਂ ਦਸ਼ਮਲਵ ਸਤਾਸੀ ਕਰੋੜ ਰੁਪਏ ਰੱਖੇ ਗਏ ਨੇ। ਡਿਜੀਟਲ ਕ੍ਰੌਪ ਸਰਵੇ ਦੇ ਤਹਿਤ ਪਹਿਲੀ ਵਾਰ ਇਹ ਰਾਸ਼ੀਆਂ ਦਿੱਤੀਆਂ ਜਾਣਗੀਆਂ ਕਿਸਾਨਾਂ ਨੂੰ। ਤਾਂ ਜਿਹੜੀ ਅਪਰ ਲਿਮਟ ਸੈੱਟ ਕੀਤੀ ਗਈ ਹੈ, ਉਹ ਤੁਹਾਨੂੰ ਦੱਸ ਦਈਏ ਕਿ ਸ਼ਰਤ ਇਹ ਹੈ ਕਿ ਹਰ ਇੱਕ ਕਿਸਾਨ ਨੂੰ ਵੱਧ ਤੋਂ ਵੱਧ ਪੰਜ ਹੈਕਟੇਅਰ ਲਈ ਹੀ ਇਹ ਰਾਸ਼ੀ ਦਿੱਤੀ ਜਾਏਗੀ, ਯਾਨੀ ਕਿ ਹਰ ਇੱਕ ਕਿਸਾਨ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਇਹ ਮੁਆਵਜ਼ਾ ਰਾਸ਼ੀ ਦਾ ਹੱਕਦਾਰ ਹੋਏਗਾ। ਜੇਕਰ ਉਹ ਝੋਨਾ ਬਦਲ ਦਿੰਦਾ ਹੈ, ਝੋਨੇ ਦੀ ਥਾਂ ਕੋਈ ਹੋਰ ਫਸਲ ਲਾਉਂਦਾ ਹੈ, ਤਾਂ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਉਸ ਨੂੰ ਇਹ ਰਾਸ਼ੀ ਦਿੱਤੀ ਜਾਏਗੀ, ਜੋ ਕਿ ਪੰਜ ਹੈਕਟੇਅਰ ਬਣਦਾ। ਪੰਜ ਹੈਕਟੇਅਰ ਦੇ ਹਿਸਾਬ ਦੇ ਨਾਲ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਇੱਕ ਕਿਸਾਨ ਸਤਾਸੀ ਹਜ਼ਾਰ ਤੇ ਪੰਜ ਸੌ ਰੁਪਏ ਲੈ ਸਕੇਗਾ। ਤੇ ਇਹ ਫੈਸਲਾ ਕੇਂਦਰ ਤੇ Punjab ਦਾ ਰਲਵਾਂ।
Punjab ਸਰਕਾਰ ਨੇ ਕੇਂਦਰ ਕੋਲੋਂ ਮੰਗ ਕੀਤੀ ਸੀ ਕਿ ਸਹਾਇਤਾ ਦਿੱਤੀ ਜਾਵੇ Punjab ਦੇ ਵਿੱਚ ਫਸਲੀ ਬਦਲ ਲਿਆਉਣ ਵਾਸਤੇ, ਤੇ ਹੁਣ ਉਹ ਜਲਦ ਹੁੰਦਾ ਹੋਇਆ ਨਜ਼ਰ ਆਏਗਾ। ਤੇ ਪਹਿਲੀ ਕਿਸ਼ਤ ਜਿਹੜੀ ਹੈ ਇਹਨਾਂ ਪੈਸਿਆਂ ਦੀ ਡਿਜੀਟਲ ਕ੍ਰੌਪ ਸਰਵੇ ਤੇ ਕ੍ਰਿਸ਼ੀ ਮੈਪਰ ਐਪ ਦੇ ਰਾਹੀਂ ਵੈਰੀਫਿਕੇਸ਼ਨ ਹੋਏਗੀ ਕਿਸਾਨਾਂ ਦੀ, ਜਿਸ ਤੋਂ ਬਾਅਦ ਦੂਜੀ ਵਾਢੀ ਕਰਨ ਦੇ ਨਾਲ ਨਾਲ ਹੀ ਸਿੱਧਾ ਕਿਸਾਨਾਂ ਦੇ ਖਾਤੇ ਦੇ ਵਿੱਚ ਇਹ ਪੈਸਾ ਵੀ ਆਏਗਾ। ਤਾਂ ਦੇਖਣਾ ਹੋਏਗਾ ਕਿ ਕਿਵੇਂ ਇਹ ਫੈਸਲਾ ਰੰਗ ਲਿਆਉਂਦਾ। ਪਹਿਲਾਂ ਇਹ ਵੀ ਕੁਝ ਲੋਕ ਰੋਸ ਕਰ ਰਹੇ ਨੇ ਕਿ ਜਿਹੜੇ ਸਰਕਾਰਾਂ ਨੇ ਜਿਹੜੀਆਂ ਨੇ ਜਿਹੜੇ ਅਫਸਰਾਂ ਨੇ ਉਦੋਂ ਨਰਮਾ ਬਦਲ ਕੇ ਝੋਨਾ ਲਾਉਣ ਦੀ ਗੱਲ ਆਖੀ ਸੀ, ਮਾਲਵੇ ਦੇ ਵਿੱਚ ਕਿਹਾ ਸੀ ਕਿ ਤੁਸੀਂ ਟਿੱਬੇ ਖਤਮ ਕਰ ਦਿਓ, ਹੁਣ ਉਹੀ ਝੋਨਾ ਖਤਮ ਕਰਨ ਨੂੰ ਕਹਿ ਰਹੇ ਨੇ। ਪਰ ਇਹ ਸਮੇਂ ਦੀ ਮੰਗ ਹੈ, Punjab ਦੇ ਪਾਣੀਆਂ ਦਾ ਜੋ ਸੰਕਟ ਹੈ ਉਸ ਦੀ ਮੰਗ ਹੈ, ਜਿਸ ਕਰਕੇ ਝੋਨਾ ਬਦਲਣਾ ਹੀ ਪਏਗਾ। ਤਾਂ ਇੱਕ ਉਪਰਾਲਾ ਦੇਖਣਾ ਹੋਏਗਾ ਕਿ ਕਿੰਨੇ ਕੁ ਕਿਸਾਨ ਇਸ ਦੇ ਨਾਲ ਜੁੜਦੇ ਨੇ, ਕਿਉਂਕਿ ਰਾਸ਼ੀ ਦਾ ਵੀ ਐਲਾਨ ਕਰ ਦਿੱਤਾ ਗਿਆ। Punjab ਦੇ ਕਿਸਾਨਾਂ ਲਈ ਵੱਡੀ ਖਬਰ ਇਸ ਵੇਲੇ ਦੀ, Punjab ਦੇ ਕਿਸਾਨਾਂ ਦੇ ਨਾਲ ਜੁੜੀ ਹੋਈ, ਜੋ ਕਿ ਝੋਨੇ ਦੀ ਲਵਾਈ ਦੇ ਵਿੱਚ ਲੱਗੇ ਹੋਏ ਨੇ। ਇਸ ਵਾਰ ਨਵਾਂ ਫੈਸਲਾ Punjab ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਰਲ ਕੇ ਲਿਆ ਜਾ ਰਿਹਾ, ਜਿੱਥੇ ਝੋਨੇ ਤੋਂ ਖਹਿੜਾ ਛਡਾਉਣ ਜਾਂ ਫਿਰ ਕਹਿ ਲਈਏ ਕਿ ਝੋਨੇ ਦਾ ਬਦਲ ਲੱਭਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ। ਜਿਹੜੇ ਜਿਹੜੇ ਕਿਸਾਨ ਝੋਨਾ ਛੱਡ ਕੇ ਹੋਰ ਫਸਲਾਂ ਵੱਲ ਵਧਣਗੇ, ਉਹਨਾਂ ਕਿਸਾਨਾਂ ਨੂੰ ਵਿੱਤੀ ਸਹਾਇਤਾ Punjab ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਏਗੀ। ਇੱਕ ਜੁਆਇੰਟ ਪ੍ਰੋਗਰਾਮ ਚਲਾਇਆ ਜਾਏਗਾ, ਜਿਸ ਦੇ ਤਹਿਤ ਕ੍ਰੌਪ ਡਾਈਵਰਸਿਫਿਕੇਸ਼ਨ ਪ੍ਰੋਗਰਾਮ ਦੇ ਤਹਿਤ ਕਿਸਾਨਾਂ ਨੂੰ ਪੈਸੇ ਦਿੱਤੇ ਜਾਣਗੇ ਹਰ ਹੈਕਟੇਅਰ ਦੇ ਹਿਸਾਬ ਦੇ ਨਾਲ। ਇੱਕ ਹੈਕਟੇਅਰ ਦੇ ਵਿੱਚ ਦੋ ਦਸ਼ਮਲਵ ਚਾਰ ਸੱਤ ਕਿੱਲੇ, ਯਾਨੀ ਕਿ ਲਗਭਗ ਢਾਈ ਕਿੱਲਾ ਇੱਕ ਹੈਕਟੇਅਰ ਦੇ ਵਿੱਚ ਹੁੰਦਾ ਹੈ, ਤੇ ਢਾਈ ਕਿੱਲੇ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣਗੇ। ਹਰ ਢਾਈ ਕਿੱਲੇ ਮਗਰ ਸਤਾਰਾਂ ਹਜ਼ਾਰ ਰੁਪਏ ਕਿਸਾਨਾਂ ਨੂੰ ਦਿੱਤੇ ਜਾਣਗੇ, ਯਾਨੀ ਕਿ ਇੱਕ ਕਿੱਲੇ ਮਗਰ ਲਗਭਗ ਸੱਤ ਹਜ਼ਾਰ ਰੁਪਏ ਦੀ ਰਾਸ਼ੀ ਕਿਸਾਨਾਂ ਨੂੰ ਮਿਲੇਗੀ। ਪਰ ਇਹਦੇ ਵਿੱਚ ਵੀ ਇੱਕ ਪੇਚ ਹੈ, ਯਾਨੀ ਕਿ ਹਰ ਕਿਸਾਨ ਵੱਧ ਤੋਂ ਵੱਧ ਕਿੰਨੇ ਪੈਸੇ ਲੈ ਸਕਦਾ, ਉਸ ਦੀ ਇੱਕ ਲਿਮਿਟ ਸੈੱਟ ਕੀਤੀ ਗਈ ਹੈ, ਅਪਰ ਲਿਮਿਟ ਸੈੱਟ ਕੀਤੀ ਗਈ ਹੈ ਕਿ ਕਿੰਨੇ ਕਿੱਲਿਆਂ ਵਾਸਤੇ ਮੁਆਵਜ਼ਾ ਦਿੱਤਾ ਜਾਏਗਾ। ਝੋਨਾ ਨਾ ਬੀਜਣ ਵਾਲਿਆਂ ਨੂੰ Punjab ਸਰਕਾਰ ਤੇ ਕੇਂਦਰ ਸਰਕਾਰ ਸੱਠ ਤੇ ਚਾਲੀ ਪ੍ਰਤੀਸ਼ਤ ਦੇ ਹਿਸਾਬ ਨਾਲ ਹਿੱਸੇ ਪਾ ਕੇ ਰਾਸ਼ੀ ਦੇਵੇਗੀ। ਸੱਠ ਪ੍ਰਤੀਸ਼ਤ ਕੇਂਦਰ ਦੇਵੇਗਾ, ਚਾਲੀ ਪ੍ਰਤੀਸ਼ਤ Punjab ਸਰਕਾਰ ਦੇਵੇਗੀ। Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਵਰ੍ਹੇ ਲਈ ਇਸ ਖਾਤਰ ਦੋ ਸੌ ਉਨਾਨਵੇਂ ਦਸ਼ਮਲਵ ਸਤਾਸੀ ਕਰੋੜ ਰੁਪਏ ਰੱਖੇ ਗਏ ਨੇ। ਡਿਜੀਟਲ ਕ੍ਰੌਪ ਸਰਵੇ ਦੇ ਤਹਿਤ ਪਹਿਲੀ ਵਾਰ ਇਹ ਰਾਸ਼ੀਆਂ ਦਿੱਤੀਆਂ ਜਾਣਗੀਆਂ ਕਿਸਾਨਾਂ ਨੂੰ। ਤਾਂ ਜਿਹੜੀ ਅਪਰ ਲਿਮਟ ਸੈੱਟ ਕੀਤੀ ਗਈ ਹੈ, ਉਹ ਤੁਹਾਨੂੰ ਦੱਸ ਦਈਏ ਕਿ ਸ਼ਰਤ ਇਹ ਹੈ ਕਿ ਹਰ ਇੱਕ ਕਿਸਾਨ ਨੂੰ ਵੱਧ ਤੋਂ ਵੱਧ ਪੰਜ ਹੈਕਟੇਅਰ ਲਈ ਹੀ ਇਹ ਰਾਸ਼ੀ ਦਿੱਤੀ ਜਾਏਗੀ, ਯਾਨੀ ਕਿ ਹਰ ਇੱਕ ਕਿਸਾਨ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਇਹ ਮੁਆਵਜ਼ਾ ਰਾਸ਼ੀ ਦਾ ਹੱਕਦਾਰ ਹੋਏਗਾ। ਜੇਕਰ ਉਹ ਝੋਨਾ ਬਦਲ ਦਿੰਦਾ ਹੈ, ਝੋਨੇ ਦੀ ਥਾਂ ਕੋਈ ਹੋਰ ਫਸਲ ਲਾਉਂਦਾ ਹੈ, ਤਾਂ ਵੱਧ ਤੋਂ ਵੱਧ ਬਾਰਾਂ ਕਿੱਲਿਆਂ ਲਈ ਉਸ ਨੂੰ ਇਹ ਰਾਸ਼ੀ ਦਿੱਤੀ ਜਾਏਗੀ, ਜੋ ਕਿ ਪੰਜ ਹੈਕਟੇਅਰ ਬਣਦਾ। ਪੰਜ ਹੈਕਟੇਅਰ ਦੇ ਹਿਸਾਬ ਦੇ ਨਾਲ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਇੱਕ ਕਿਸਾਨ ਸਤਾਸੀ ਹਜ਼ਾਰ ਤੇ ਪੰਜ ਸੌ ਰੁਪਏ ਲੈ ਸਕੇਗਾ। ਤੇ ਇਹ ਫੈਸਲਾ ਕੇਂਦਰ ਤੇ Punjab ਦਾ ਰਲਵਾਂ। Punjab ਸਰਕਾਰ ਨੇ ਕੇਂਦਰ ਕੋਲੋਂ ਮੰਗ ਕੀਤੀ ਸੀ ਕਿ ਸਹਾਇਤਾ ਦਿੱਤੀ ਜਾਵੇ Punjab ਦੇ ਵਿੱਚ ਫਸਲੀ ਬਦਲ ਲਿਆਉਣ ਵਾਸਤੇ, ਤੇ ਹੁਣ ਉਹ ਜਲਦ ਹੁੰਦਾ ਹੋਇਆ ਨਜ਼ਰ ਆਏਗਾ। ਤੇ ਪਹਿਲੀ ਕਿਸ਼ਤ ਜਿਹੜੀ ਹੈ ਇਹਨਾਂ ਪੈਸਿਆਂ ਦੀ, ਡਿਜੀਟਲ ਕ੍ਰੌਪ ਸਰਵੇ ਤੇ ਕ੍ਰਿਸ਼ੀ ਮੈਪਰ ਐਪ ਦੇ ਰਾਹੀਂ ਵੈਰੀਫਿਕੇਸ਼ਨ ਹੋਏਗੀ ਕਿਸਾਨਾਂ ਦੀ, ਜਿਸ ਤੋਂ ਬਾਅਦ ਦੂਜੀ ਵਾਢੀ ਕਰਨ ਦੇ ਨਾਲ ਨਾਲ ਹੀ ਸਿੱਧਾ ਕਿਸਾਨਾਂ ਦੇ ਖਾਤੇ ਦੇ ਵਿੱਚ ਇਹ ਪੈਸਾ ਵੀ ਆਏਗਾ। ਤਾਂ ਦੇਖਣਾ ਹੋਏਗਾ ਕਿ ਕਿਵੇਂ ਇਹ ਫੈਸਲਾ ਰੰਗ ਲਿਆਉਂਦਾ। ਪਹਿਲਾਂ ਇਹ ਵੀ ਕੁਝ ਲੋਕ ਰੋਸ ਕਰ ਰਹੇ ਨੇ ਕਿ ਜਿਹੜੇ ਸਰਕਾਰਾਂ ਨੇ, ਜਿਹੜੀਆਂ ਨੇ, ਜਿਹੜੇ ਅਫਸਰਾਂ ਨੇ ਉਦੋਂ ਨਰਮਾ ਬਦਲ ਕੇ ਝੋਨਾ ਲਾਉਣ ਦੀ ਗੱਲ ਆਖੀ ਸੀ, ਮਾਲਵੇ ਦੇ ਵਿੱਚ ਕਿਹਾ ਸੀ ਕਿ ਤੁਸੀਂ ਟਿੱਬੇ ਖਤਮ ਕਰ ਦਿਓ, ਹੁਣ ਉਹੀ ਝੋਨਾ ਖਤਮ ਕਰਨ ਨੂੰ ਕਹਿ ਰਹੇ ਨੇ। ਪਰ ਇਹ ਸਮੇਂ ਦੀ ਮੰਗ ਹੈ, Punjab ਦੇ ਪਾਣੀਆਂ ਦਾ ਜੋ ਸੰਕਟ ਹੈ ਉਸ ਦੀ ਮੰਗ ਹੈ, ਜਿਸ ਕਰਕੇ ਝੋਨਾ ਬਦਲਣਾ ਹੀ ਪਏਗਾ। ਤਾਂ ਇੱਕ ਉਪਰਾਲਾ ਦੇਖਣਾ ਹੋਏਗਾ ਕਿ ਕਿੰਨੇ ਕੁ ਕਿਸਾਨ ਇਸ ਦੇ ਨਾਲ ਜੁੜਦੇ ਨੇ, ਕਿਉਂਕਿ ਰਾਸ਼ੀ ਦਾ ਵੀ ਐਲਾਨ ਕਰ ਦਿੱਤਾ ਗਿਆ। Punjab ਦੇ ਕਿਸਾਨਾਂ ਲਈ ਵੱਡੀ ਖਬਰ ਇਸ ਵੇਲੇ ਦੀ, Punjab ਦੇ ਕਿਸਾਨਾਂ ਦੇ ਨਾਲ ਜੁੜੀ ਹੋਈ, ਜੋ ਕਿ